ਸੁਖਬੀਰ ਸਿੰਘ ਬਾਦਲ ਨੂੰ ਸ੍ਰੀ Akal Takht Sahib ਵੱਲੋਂ ਲਗਾਈ ਜਾਣ ਵਾਲੀ ਸਜ਼ਾ ਦਾ ਮੈਥਡ ਰਾਜਨੀਤਿਕ ਹੋਏਗਾ ਜਾਂ ਸਿਆਸੀ ਪ੍ਰਭਾਵ ਹੇਠ, ਇਹ ਹਾਲੇ ਇੱਕ ਵੱਡਾ ਭੇਦ ਬਣਿਆ ਹੋਇਆ ਹੈ। ਉਂਝ ਇੱਕ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਆਈ ਹੈ ਕਿ Jathedar ਸ੍ਰੀ Akal Takht Sahib ਵੱਲੋਂ ਹੁਣ ਅਗਲੇ ਕਿਸੇ ਵੀ ਪਲ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਸੱਦੀ ਜਾ ਰਹੀ ਹੈ, ਜਿਸ ਵਿੱਚ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਫੈਸਲਾ ਹੈ, ਕਿਉਂਕਿ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਹੈ, ਅਗਲਾ ਫੈਸਲਾ ਉਹਦੇ ਉੱਤੇ ਜਿਹੜਾ ਨਿਰਣਾ ਲਿਆ ਜਾਏਗਾ। ਸਿੰਘ ਸਾਹਿਬ Jathedar Akal Takht Sahib Giani Raghbir Singh ਨੇ ਅੱਜ ਅਜਿਹੀ ਤਰ੍ਹਾਂ ਦਾ ਖੁਲਾਸਾ ਕੀਤਾ, ਪਰ ਇਹਦੇ ਵਿੱਚ ਜਿਹੜਾ ਵੱਡਾ ਭੇਦ ਹੈ ਉਹ ਇਹ ਹੈ ਕਿ ਸਜ਼ਾ ਦਾ ਮੈਥਡ ਕੀ ਹੋਏਗਾ। ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇੱਕ ਵਹਿਮ ਸੀ Punjab ਪ੍ਰਤੀ, ਉਹ ਅੱਜ Punjab ਦੇ ਲੋਕਾਂ ਨੇ ਕੱਢ ਦਿੱਤਾ ਹੈ। ਜਿਮਨੀ ਚੋਣਾਂ ਦਾ ਜਿਹੜਾ ਨਤੀਜਾ ਆਇਆ ਉਹਦੇ ਵਿੱਚ ਕਿਤੇ ਵੀ ਜਿਹੜੀ ਭਾਜਪਾ ਖੜੀ ਵਿਖਾਈ ਨਹੀਂ ਦਿੱਤੀ ਤੇ ਜਥੇਦਾਰਾਂ ਦੇ ਵਿੱਚ ਜਿਹੜਾ ਟਕਰਾਓ ਉਹ ਵੱਡੇ ਪੱਧਰ ਉੱਤੇ ਵੱਧ ਰਿਹਾ ਹੈ। ਸਾਬਕਾ ਜਥੇਦਾਰ ਤੇ ਮੌਜੂਦਾ ਜਥੇਦਾਰਾਂ ਦਰਮਿਆਨ ਕਈ ਤਰ੍ਹਾਂ ਦੇ ਜਿਹੜੇ ਸਵਾਲ ਖੜੇ ਉੱਠੇ ਵਿਖਾਈ ਦੇ ਰਹੇ ਨੇ। ਖੈਰ, ਇਸ ਸਾਰੇ ਮਾਮਲੇ ਸੰਬੰਧੀ ਸਾਡੇ ਨਾਲ ਜੁੜੇ ਨੇ ਖਾਸ ਤੌਰ ਤੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਅੱਜ ਸਿੰਘ ਸਾਹਿਬ ਕਹਿੰਦਾ ਭਾਵ ਕਿ ਸ੍ਰੀ Akal Takht Sahib ਦੇ Jathedar Giani Raghbir Singh ਅਨੰਦਪੁਰ ਸਾਹਿਬ ਪਹੁੰਚਦੇ ਹੈ ਇੱਕ ਕਾਨਫਰੰਸ ਦੇ ਵਿੱਚ, ਤਾਂ ਉੱਥੋਂ ਉਹਨਾਂ ਦਾ ਮੀਡੀਆ ਰੂਬਰੂ ਦੌਰਾਨ ਜਿਹੜਾ ਬਿਆਨ ਸਾਹਮਣੇ ਆਉਂਦਾ ਹੈ, ਉਹਦੇ ਤੋਂ ਜਿਹੜਾ ਵੱਡਾ ਸੰਕੇਤ ਖੁੱਲ੍ਹ ਕੇ ਸਾਹਮਣੇ ਆਇਆ ਕਿ ਹੁਣ Jathedar ਸ੍ਰੀ ਅਕਾਲ ਸਾਹਿਬ ਵੱਲੋਂ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਬੈਠਕ ਜਲਦੀ ਸੱਦੀ ਜਾਏਗੀ। ਇਹ ਪਲ ਹੁਣ ਬਹੁਤ ਨੇੜੇ ਨੇ, ਕਿਉਂਕਿ ਜਿਹੜਾ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਹੈ ਜਿਹੜਾ ਬੜਾ ਵਿਵਾਦਾਂ ਦੇ ਵਿੱਚ ਹੈ, ਜਿਹਦੇ ਉੱਤੇ ਕਈ ਤਰ੍ਹਾਂ ਦੇ ਹੁਣ ਸਵਾਲ ਖੜੇ ਹੋ ਰਹੇ ਨੇ ਕਿ ਢਾਈ ਮਹੀਨੇ ਤੋਂ ਫੈਸਲਾ ਨਹੀਂ ਲਿਆ ਜਾ ਰਿਹਾ, ਕਈ ਵਾਰ ਫੈਸਲੇ ਦੇ ਵਿੱਚ ਦੇਰੀ ਹੈ, ਉਹ ਵੀ ਇੱਕ ਵੱਡਾ ਅਨਿਆਂ ਬਣ ਉੱਠਦੀ ਹੈ। ਤੇ ਦਮਦਮਾ ਸਾਹਿਬ ਦੇ Jathedar Giani Raghbir Singh ਦੇ ਖਿਲਾਫ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ Jathedar ਗਿਆਨੀ ਰਣਜੀਤ ਸਿੰਘ ਗੌਰ ਮਸਕੀਨ ਵੱਲੋਂ ਇੱਕ ਧੂੰਆਂਧਾਰ ਪ੍ਰਚਾਰ ਕੀਤਾ ਜਾ ਰਿਹਾ ਹੈ। ਮਾਮਲਾ ਕਈ ਪੇਚੀਦਗੀਆਂ ਵਿੱਚੋਂ ਅੱਗੇ ਵਧਦਾ ਵਿਖਾਈ ਦੇ ਰਿਹਾ ਹੈ। ਕਿਵੇਂ ਦੇਖਦੇ ਹਾਂ ਕਿ ਜਿਹੜੀ ਹੈ ਗਿਆਨੀ ਰਘਬੀਰ ਸਿੰਘ ਦਾ ਆਉਣਾ ਅੱਜ ਬਿਆਨ, ਤੇ ਉਹਦੇ ਵਿੱਚ ਇੱਕ ਜਿਹੜਾ ਮੀਡੀਆ ਵੱਲੋਂ ਪੁੱਛਿਆ ਗਿਆ ਕਿ ਮੈਥਡ ਕਿਹੜਾ ਅਪਣਾਇਆ ਜਾ ਰਿਹਾ ਸੁਖਬੀਰ ਸਿੰਘ ਬਾਦਲ ਪ੍ਰਤੀ ਸਜ਼ਾ ਦਾ, ਇਹ ਵਧੇਰੇ ਫੋਕਸ ਰਾਜਨੀਤਿਕ ਆਧਾਰ ਤੇ ਹੋਏਗਾ ਜਾਂ ਕਹਿੰਦਾ ਭਾਵ ਕਿ ਧਾਰਮਿਕ ਪੱਧਰ ਉੱਤੇ, ਤਾਂ ਉਹਨਾਂ ਨੇ ਅਜਿਹੇ ਸਵਾਲ ਤੋਂ ਟਾਲਾ ਵੱਟਣ ਦੀ ਕੋਸ਼ਿਸ਼ ਕੀਤੀ ਹੈ। ਖੈਰ, ਅਜਿਹੇ ਸਾਰੇ ਉਪਜੇ ਮਾਮਲੇ ਉੱਤੇ ਡਾਕਟਰ ਸਾਹਿਬ ਜੇਕਰ ਆਪਾਂ ਮਾਮਲੇ ਨੂੰ ਅੱਗੇ ਲੈ ਕੇ ਜਾਈਏ, ਕਿਵੇਂ ਦੇਖਦੇ ਹਾਂ ਅਜਿਹਾ ਸਾਰਾ ਕੁਝ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਦੋਂ ਦਾ ਇਹ ਮਾਮਲਾ ਸ਼ੁਰੂ ਹੋਇਆ ਉਦੋਂ ਬਾਅਦ ਇਹ ਨਵੀਂ ਤੋਂ ਨਵੀਂ ਕੰਪਲੀਕੇਸ਼ਨ ਦੇ ਵਿੱਚ ਫਸਦਾ ਜਾ ਰਿਹਾ ਹੈ ਤੇ ਨਵੇਂ ਤੋਂ ਨਵੇਂ ਸਵਾਲ ਉੱਠ ਰਹੇ ਨੇ ਕਿ ਮਾਮਲਾ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਹੈ ਕੁਤਾਹੀਆਂ ਦੇ ਸੰਬੰਧ ਦੇ ਵਿੱਚ ਸੁਧਾਰ ਲਹਿਰ ਵਾਲਿਆਂ ਨੇ ਸ਼ਿਕਾਇਤ ਕੀਤੀ ਸੀ ਤੇ ਇਸ ਸੰਬੰਧੀ ਸ਼੍ਰੀ Akal Takht Sahib ਵੱਲੋਂ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕਰਕੇ ਸੁਖਬੀਰ ਸਿੰਘ ਬਾਦਲ ਤੋਂ ਸਪਸ਼ਟੀਕਰਨ ਮੰਗਿਆ ਗਿਆ, ਉਹਨਾਂ ਨੇ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ। ਪਰ ਇਸ ਦੇ ਬਾਅਦ ਜਿਹੜੇ ਮਸਲੇ ਉੱਠ ਰਹੇ ਨੇ, ਕਈ ਕੁਝ ਮਸਲੇ ਉੱਠ ਰਹੇ ਨੇ, ਜਿਵੇਂ ਕਿ ਦਮਦਮਾ ਸਾਹਿਬ ਦੇ Jathedar Giani Harpreet Singh ਦੇ ਉੱਪਰ ਸਵਾਲ ਉੱਠ ਉੱਠ ਗਏ, ਉਹਨਾਂ ਦੇ ਉੱਪਰ ਸਾਬਕਾ ਜਥੇਦਾਰ ਪਟਨਾ ਸਾਹਿਬ ਵੱਲੋਂ ਸਵਾਲ ਉਠਾਏ ਗਏ ਨੇ, ਇਸ ਤਰ੍ਹਾਂ ਹੋਰ ਵਿਦਵਾਨਾਂ ਵੱਲੋਂ ਸਵਾਲ ਉਠਾਏ ਜਾ ਰਹੇ ਨੇ, ਰਾਜਸੀ ਨੇਤਾਵਾਂ ਦੇ ਵੱਲੋਂ ਵੀ ਸਵਾਲ ਉਠਾਏ ਗਏ ਨੇ। ਇਹ ਇੱਕ ਖਾਸਾ ਗੁੰਝਲਦਾਰ ਮਾਮਲਾ ਬਣਦਾ ਪ੍ਰਤੀਤ ਹੋ ਰਿਹਾ। ਪਰੰਤੂ ਅੱਜ ਜਿਸ ਤਰ੍ਹਾਂ ਕਿ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ Jathedar ਸ਼੍ਰੀ Akal Takht Sahib ਨੇ ਸੰਕੇਤ ਦਿੱਤਾ ਕਿ ਇਸ ਬਾਰੇ ਛੇਤੀ ਕਰਾਂਗੇ, ਪਰੰਤੂ ਉਹਨਾਂ ਨੇ ਇਸ ਸੰਬੰਧ ਤੋਂ ਤਾਂ ਟਾਲਾ ਵੱਟਿਆ ਕਿ ਵੀ ਕੀ ਸਜ਼ਾ ਕਿਸ ਤਰ੍ਹਾਂ ਦੀ ਹੋਏਗੀ, ਧਾਰਮਿਕ ਹੋਏਗੀ ਜਾਂ ਕਿ ਸਿਆਸੀ ਹੋਏਗੀ, ਕਿਉਂਕਿ ਮਾਮਲਾ ਬੜਾ ਕੰਪਲੀਕੇਟਡ ਹੈ, ਬੜਾ ਟੇਢਾ ਹੈ। ਇਸ ਸੰਬੰਧ ਦੇ ਵਿੱਚ ਉਹਨਾਂ ਨੇ ਇਹ ਕੁਝ ਨਹੀਂ ਦੱਸਿਆ, ਪਰ ਉਹਨਾਂ ਨੇ ਇਹ ਕਿਹਾ ਵੀ ਇਸ ਸੰਬੰਧ ਦੇ ਵਿੱਚ ਉਦੋਂ ਹੀ ਵਿਚਾਰ ਲਿਆ ਜਾਏਗਾ ਤੇ ਫੈਸਲਾ ਕਰ ਲਿਆ ਜਾਏਗਾ। ਪਰੰਤੂ ਇਹ ਸਪਸ਼ਟ ਹੈ ਕਿਉਂਕਿ ਜਿਵੇਂ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਦਾ Punjab ਦੀ ਹਸਤੀ ਦੇ ਲਈ, Punjab ਦੇ ਲਈ ਜਿਉਂਦਾ ਰਹਿਣਾ ਤੇ ਤਾਕਤਵਰ ਰਹਿਣਾ ਬਹੁਤ ਜ਼ਰੂਰੀ ਹੈ, ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੋਮਣੀ Akali Dal ਵੱਲੋਂ ਹੀ Punjab, Punjabi ਤੇ ਪੰਜਾਬੀਅਤ ਦੀ ਗੱਲ ਕੀਤੀ ਗਈ ਹੈ, ਹੋਰ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰ ਰਿਹਾ। ਇਹਦੇ ਤੋਂ ਉਹਨਾਂ ਦਾ ਜਿਹੜਾ ਨਜ਼ਰੀਆ ਉਹ ਸਪਸ਼ਟ ਹੈ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਸ਼੍ਰੋਮਣੀ Akali Dal ਸ਼ਹੀਦਾਂ ਦੀ ਜਥੇਬੰਦੀ ਹੈ ਜਿਹੜੀ ਕਿ ਸੌ ਸਾਲ ਤੋਂ ਵੱਧ ਸਮੇਂ ਤੋਂ ਬਣਿਆ ਹੋਇਆ ਤੇ ਇਸ ਨੂੰ ਮਜ਼ਬੂਤ ਕਰਨਾ ਬਹੁਤ ਜ਼ਰੂਰੀ ਹੈ। ਇਹਦੇ ਤੋਂ ਇਹ ਲੱਗਦਾ ਕਿ ਉਹ ਆਪਣਾ ਮਾਈਂਡ ਬਣਾ ਚੁੱਕੇ ਨੇ, ਸੈੱਟ ਹੋ ਚੁੱਕੇ ਹੈ ਤੇ ਸ਼੍ਰੋਮਣੀ Akali Dal ਦੇ ਮਜ਼ਬੂਤੀ ਦੇ ਲਈ ਅਗਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਫੈਸਲਾ ਲਿਆ ਜਾਂਦਾ ਤੇ ਪ੍ਰਧਾਨ ਬਾਰੇ, ਕਿਉਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਦਾ ਫੈਸਲਾ ਇਸ ਸੰਬੰਧੀ ਲੱਗਦਾ ਕਿ ਉਹਨਾਂ ਨੇ ਆਪਣਾ ਜਿਹੜਾ ਕਿ ਆਪਣਾ ਮਨ ਬਣਾ ਲਿਆ ਹੈ ਤੇ ਇਸ ਸੰਬੰਧੀ ਮੀਟਿੰਗ ਦੇ ਵਿੱਚ ਫੈਸਲਾ ਲਿਆ ਜਾਏਗਾ। ਜੀ
ਹੂੰ ਬਿਲਕੁਲ, ਸਵਾਲ ਬੜੇ ਵੱਡੇ ਪੱਧਰ ਤੇ ਉੱਠ ਰਹੇ ਸੀ ਕਿ ਫੈਸਲੇ ਨੂੰ ਬੜੀ ਲੰਮੀ ਦੇਰੀ ਚ ਪਾ ਲਿਆ ਗਿਆ। ਗਿਆਨੀ ਰਣਜੀਤ ਸਿੰਘ ਗੌਹਰ ਮਸਕੀਨ ਦਾ ਕਹਿਣਾ ਸੀ ਕਿ ਜਦੋਂ ਮਾਮਲਾ ਬੜੀ ਦੇਰੀ ਨੂੰ ਦੇਰੀ ਚ ਲੈ ਲਿਆ ਜਾਂਦਾ ਤਾਂ ਉਹ ਵੀ ਇੱਕ ਅਨਿਆਂ ਹੁੰਦਾ ਹੈ। ਅਜਿਹੀ ਤਰ੍ਹਾਂ ਦੇ ਸਵਾਲ ਉੱਠੇ, ਖਾਸ ਕਰਕੇ ਸਿੰਘ ਸਾਹਿਬ ਜਿਹੜੇ Giani Harpreet Singh ਉੱਤੇ ਉਂਗਲ ਜਿਹੜੀ ਉਠਾਈ ਜਾ ਰਹੀ ਹੈ ਵੱਡੇ ਪੱਧਰ ਉੱਤੇ ਗਿਆਨੀ ਰਣਜੀਤ ਸਿੰਘ ਗੌਹਰ ਮਸਕੀਨ ਵੱਲੋਂ, ਉਹ ਇੱਕ ਪੰਥਕ ਹਲਕਿਆਂ ਦੇ ਵਿੱਚ ਬੜੀ ਵੱਡੀ ਚਰਚਾ ਦਾ ਹਿੱਸਾ ਬਣੀ ਹੋਈ ਹੈ। ਹਾਲਾਂਕਿ ਗਿਆਨੀ ਰਣਜੀਤ ਸਿੰਘ ਗੌਹਰ ਮਸਕੀਨ ਉੱਤੇ ਵੀ ਕਈ ਤਰ੍ਹਾਂ ਦੇ ਪਿਛਲੇ ਸਮੇਂ ਦੋਸ਼ ਲੱਗਦੇ ਰਹੇ, ਉਹ ਵੀ ਦੁਬਾਰਾ ਉੱਠ ਕੇ ਯਾਨੀ ਕਿ ਚਰਚਾ ਦੇ ਵਿੱਚ ਬਣੇ ਹੋਏ ਨੇ, ਮਗੇ ਹੋਏ ਨੇ। ਖੈਰ, ਵੇਖਣ ਵਾਲੀ ਗੱਲ ਹੈ ਕਿ ਮੈਥਡ ਕਿਹੜਾ ਅਪਣਾਇਆ ਜਾ ਰਿਹਾ ਹੈ। ਉਹ ਮੈਥਡ ਤੋਂ ਡਾਕਟਰ ਸਾਹਿਬ, ਜਿਵੇਂ ਕਿ ਅੱਜ Jathedar Giani Raghbir Singh ਹੋਰਾਂ ਨੇ ਟਾਲਾ ਵੱਟਣ ਦੀ ਕੋਸ਼ਿਸ਼ ਕੀਤੀ ਹੈ, ਸੰਕੇਤ ਖੈਰ ਜ਼ਰੂਰੀ ਵੀ ਨਹੀਂ ਕਿ Jathedar ਸਾਹਿਬ ਜਿਹੜੀ ਆਪਣੀ ਰਣਨੀਤੀ ਉਹ ਪਹਿਲਾਂ ਹੀ ਉਹਦਾ ਖੁਲਾਸਾ ਕਰਨ ਜਾਂ ਕੋਈ ਸੰਕੇਤ ਦੇਣ, ਪਰੰਤੂ ਇੱਥੇ ਆ ਕੇ ਇੱਕ ਸੂਈ ਫੇਰ ਖੜਦੀ ਹੈ ਕਿ ਮੈਥਡ ਕਿਹੜਾ ਅਪਣਾਇਆ ਜਾ ਰਿਹਾ, ਕਿਉਂਕਿ ਪਿਛਲੇ ਸਮੇਂ ਮੈਥਡ ਜਿਹੜਾ ਵਿਰਸਾ ਸਿੰਘ ਵਲਟੋਹਾ ਪ੍ਰਤੀ ਅਪਣਾਇਆ ਗਿਆ ਉਹ ਨਿਰੋਲ ਸਿਆਸੀ ਸੀ। ਹਾਲਾਂਕਿ ਜਿਹੜਾ ਸ੍ਰੀ Akal Takht Sahib ਦੀ ਜਿਹੜੀ ਮਰਿਆਦਾ ਹੈ ਉਹ ਧਾਰਮਿਕ ਦਾ ਹੋਕਾ ਦਿੰਦੀ ਹੈ ਆਮ ਤੌਰ ਤੇ ਵਿਦਵਾਨਾਂ ਦੇ ਵਿੱਚ ਇੱਕ ਬੜੇ ਵੱਡੇ ਪੱਧਰ ਤੇ ਬਹਿਸ ਦਾ ਮਾਹੌਲ ਵੀ ਹੈ, ਇਹਦੇ ਉੱਤੇ ਬਹਿਸ ਵੀ ਚੱਲ ਰਹੀ ਹੈ। ਸਿਆਸੀ ਧਿਰਾਂ ਵੱਖ-ਵੱਖ ਐਂਗਲ ਉੱਤੇ ਵੇਖ ਰਹੀਆਂ ਨੇ, ਵੱਖ-ਵੱਖ ਪੱਖ ਤੋਂ ਇਹਨੂੰ ਪੇਸ਼ਕਾਰੀ ਕਰ ਰਹੀਆਂ ਨੇ, ਵਿਦਵਾਨ ਵੱਖਰੇ ਰੂਪ ਦੇ ਵਿੱਚ। ਪਿਛਲੇ ਸਮੇਂ ਵੱਖ-ਵੱਖ ਲਿਖਾਰੀਆਂ ਨੂੰ ਸੱਦਿਆ ਗਿਆ ਸਿੰਘ ਸਾਹਿਬ ਵੱਲੋਂ ਇਸ ਮਾਮਲੇ ਉੱਤੇ। ਇਸ ਤੋਂ ਬਾਅਦ ਪੰਥਕ ਜਥੇਬੰਦੀਆਂ ਦੇ ਮੁਖੀਆਂ ਨੂੰ ਜਾਂ ਸੰਸਥਾਵਾਂ ਨੂੰ ਸੱਦਣ ਦਾ ਪ੍ਰੋਗਰਾਮ ਸੀ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਉਹ ਸਿੱਧਾ ਡਾਇਰੈਕਟ ਹੁਣ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ ਜਾਂ ਇਸ ਤੋਂ ਪਹਿਲਾਂ ਪੰਥਕ ਜਥੇਬੰਦੀਆਂ ਦਾ ਇਕੱਠ ਜਾਂ ਉਹਨਾਂ ਦੀ ਇਕੱਤਰਤਾ ਵੀ ਸੱਦ ਕੇ ਕੋਈ ਰਾਏ ਲਈ ਜਾਏਗੀ। ਖੈਰ, ਮਾਮਲਾ ਕਈ ਪੇਚੀਦਗੀਆਂ ਦੇ ਵਿੱਚ ਅੱਗੇ ਲੰਘ ਰਿਹਾ, ਜਿਹਦੇ ਵਿੱਚ ਇੱਕ ਵੱਡੀ ਗੱਲ ਅੱਜ ਉਸ ਵੇਲੇ ਉੱਭਰਨੀ ਕਿ Akali Dal ਦਾ ਹੋਣਾ Punjab ਲਈ ਬਹੁਤ ਜ਼ਰੂਰੀ ਹੈ। Jathedar ਸਾਹਿਬ ਇਸ ਮਾਮਲੇ ਨੂੰ ਕਿਵੇਂ ਦੇਖ ਰਹੇ ਹੈ ਕਿ Akali Dal ਬਿਨਾਂ Punjab ਦਾ ਗੁਜ਼ਾਰਾ ਕਿਉਂ ਨਹੀਂ? ਹਾਲਾਂਕਿ Akali Dal ਉੱਤੇ ਬੜੇ ਵੱਡੇ ਦੋਸ਼ ਨੇ, ਜਿਹੜੀ ਸ਼ਿਕਾਇਤ ਹੈ ਹੁਣ ਇਸ ਵੇਲੇ Akal Takht Sahib ਉੱਤੇ ਭਾਵੇਂ Akali Dal ਵੱਲੋਂ ਕੀਤੀ ਗਈ ਹੈ, Akali Dal ਦੇ ਇੱਕ ਖੇਮੇ ਉੱਤੇ, ਪਰੰਤੂ ਸਵਾਲਾਂ ਵਿੱਚ ਤਾਂ Akali Dal ਹੀ ਘਿਰਿਆ। ਜੀ ਡਾਕਟਰ ਸਾਹਿਬ।
ਪਿੰਡ ਸਾਹਿਬ, ਦੇਖਿਆ ਜਾਵੇ ਤਾਂ ਪਿਛਲੇ ਸਮੇਂ ਤੋਂ ਸ਼੍ਰੋਮਣੀ Akali Dal ਦਾ ਹੀ ਕਬਜ਼ਾ ਐਸਜੀਪੀਸੀ ਦੇ ਉੱਪਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਸਾਰੇ ਗੁਰਦੁਆਰੇ ਆਉਂਦੇ ਨੇ। ਸਾਰੀ ਇਹ ਵਿਵਸਥਾ ਜੋ ਹੈ, ਜਿਹੜਾ ਢਾਂਚਾ ਬਣਿਆ ਹੋਇਆ, ਉਹ ਸਾਰਾ ਕੁਝ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੀ ਆਉਂਦਾ ਤੇ ਉਹਨੂੰ ਚਲਾਉਣ ਦੇ ਲਈ ਸ਼੍ਰੋਮਣੀ Akali Dal ਹੈ। ਤੇ ਪਿਛਲੇ ਸਮੇਂ ਤੋਂ ਜਦੋਂ ਤੋਂ ਸ਼੍ਰੋਮਣੀ Akali Dal ਦਾ ਨਿਰਮਾਣ ਹੋਇਆ, ਸ਼੍ਰੋਮਣੀ Akali Dal ਬਣਾਇਆ ਗਿਆ, ਸ਼੍ਰੀ Akal Takht Sahib ਤੋਂ ਬਣਾਇਆ ਗਿਆ ਸੀ, ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਇਹ ਨਿਕਲਿਆ ਸ਼੍ਰੋਮਣੀ Akali Dal, ਕੁਰਬਾਨੀਆਂ ਦੇ ਵਿੱਚੋਂ ਨਿਕਲਿਆ, ਤੇ ਉਹ ਉਹ ਇਤਿਹਾਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹੋ ਹੀ ਕਿਹਾ ਜਾਂਦਾ ਕਿ ਸ਼੍ਰੋਮਣੀ Akali Dal ਦਾ Punjab ਦੇ ਹਿੱਤਾਂ ਲਈ ਬਰਕਰਾਰ ਰਹਿਣਾ, ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਲਈ ਆਮ ਆਮ ਵਰਕਰ ਵੀ ਜਿਹੜੇ ਕੋਈ ਕਿਸੇ ਵੀ ਪਾਰਟੀ ਦੇ ਨਾਲ ਹੈ, ਉਹਨਾਂ ਦੀ ਵੱਲੋਂ ਵੀ ਜੇ ਆਪਾਂ ਰਾਏ ਪੁੱਛੀਏ ਤਾਂ ਉਹ ਵੀ ਇਹੋ ਕਹਿੰਦੇ ਨੇ ਵੀ ਸ਼੍ਰੋਮਣੀ Akali Dal ਜ਼ਰੂਰੀ ਹੈ, ਜਿਹੜਾ ਕਿ ਪੰਥਕ ਹਿੱਤਾਂ ਦੇ ਲਈ, Punjab ਦੇ ਮੁੱਦਿਆਂ ਲਈ ਗੱਲ ਕਰਦਾ। ਤੇ ਦੂਸਰੀ ਗੱਲ ਇਹ ਹੈ ਕਿ ਇਹ ਖੇਤਰੀ ਪਾਰਟੀ ਹੈ ਸ਼੍ਰੋਮਣੀ Akali Dal, ਆਪਣੇ Punjab ਦੇ ਖਿੱਤੇ ਲਈ ਆਵਾਜ਼ ਉਠਾਉਂਦੇ ਨੇ, Punjab ਦੇ ਲਈ, ਕਿਉਂਕਿ Punjab ਦਾ ਜਿਹੜਾ ਇੱਕ ਵੱਖਰਾ ਢਾਂਚਾ ਹੈ, ਵੱਖਰੀ ਇਹਦੀ Punjab ਦੀ ਹੋਂਦ ਹੈ, Punjab ਦਾ ਵੱਖਰੇ ਇਤਿਹਾਸ ਹੈ, ਬਹੁਤ ਲੰਬਾ ਇਤਿਹਾਸ ਹੈ। ਇਹ ਇਸ ਪੱਖ ਤੋਂ ਪੰਜਾਬੀਆਂ ਦੇ ਜਿਹੜੀ ਇਹ ਗੱਲ ਕਰਦੇ ਆ ਤੇ ਸ਼੍ਰੋਮਣੀ Akali Dal ਨੂੰ ਬਹੁਤ ਹੀ ਮਜ਼ਬੂਤ ਦੀ ਇਹ ਗੱਲ ਕੀਤੀ ਜਾਂਦੀ ਹੈ ਆਮ ਜਨਸਧਾਰਨ ਵੱਲੋਂ। ਇਸੇ ਤਰ੍ਹਾਂ ਦੇਸ਼ ਵਿਦੇਸ਼ ਦੇ ਵਿੱਚ ਵੀ ਜਦੋਂ Punjab ਦੀ ਗੱਲ ਹੁੰਦੀ ਹੈ ਤਾਂ ਉਹਦੇ ਵਿੱਚ ਸ਼੍ਰੋਮਣੀ Akali Dal ਦਾ ਜ਼ਿਕਰ ਜ਼ਰੂਰੀ ਹੁੰਦਾ, ਲਾਜ਼ਮੀ ਹੁੰਦਾ। ਤੇ ਕਿਉਂਕਿ Punjab ਦੇ ਲਈ ਚਾਹੇ ਪਾਣੀਆਂ ਦਾ ਮੁੱਦਾ ਹੋਵੇ, ਚਾਹੇ ਭਾਸ਼ਾ ਦਾ ਮੁੱਦਾ ਹੋਵੇ, ਚਾਹੇ Punjabi ਸੂਬੇ ਦਾ ਮੁੱਦਾ ਹੋਵੇ, ਤਾਂ ਸ਼੍ਰੋਮਣੀ Akali Dal ਨੇ ਹੀ ਇਹ ਕੀਤੇ ਸੀ। ਇਸ ਤੋਂ ਪਹਿਲਾਂ ਸ਼੍ਰੋਮਣੀ Akali Dal ਕਿਸਾਨੀ ਦੇ ਮੁੱਦਿਆਂ ਦੇ ਵਿੱਚ ਵੀ ਕਿਸਾਨਾਂ ਦੇ ਵੱਲੋਂ ਇਹੀ ਕਿਹਾ ਜਾਂਦਾ ਸੀ ਕਿ ਸ਼੍ਰੋਮਣੀ Akali Dal ਕਿਸਾਨਾਂ ਦੀ ਪਾਰਟੀ ਹੈ। ਇਹ ਕਿਸਾਨ ਯੂਨੀਅਨਾਂ ਤਾਂ ਬਾਅਦ ਦੇ ਵਿੱਚ ਹੋਂਦ ਦੇ ਵਿੱਚ ਆਈਆਂ ਨੇ, ਕਿਉਂਕਿ ਸ਼੍ਰੋਮਣੀ Akali Dal ਹੀ ਪਹਿਲਾਂ ਤੋਂ ਇਸ ਖੇਤਰ ਦੇ ਵਿੱਚ ਵਿਚਰ ਰਿਹਾ ਸੀ। ਇਸ ਸੰਬੰਧ ਦੇ ਵਿੱਚ ਸਿੰਘ ਸਾਹਿਬ ਨੇ ਇਹ ਜੋ ਕਿਹਾ, ਉਹਨਾਂ ਨੇ ਪੂਰੇ ਇਸ ਪੱਖ ਤੋਂ, ਸਾਰੇ ਪੱਖਾਂ ਨੂੰ ਦੇਖਣ ਤੋਂ ਬਾਅਦ ਹੀ ਇਸ ਤਰ੍ਹਾਂ ਦੇ ਉਹਨਾਂ ਨੇ ਆਪਣੇ ਵਿਚਾਰ ਵਿਅਕਤ ਕੀਤੇ ਹੋਣਗੇ। ਜੀ।
ਹੂੰ ਕਹਿਣ ਦਾ ਭਾਵ ਕਿ Jathedar ਜਿੱਥੇ Akali Dal ਦੀ ਮਜ਼ਬੂਤੀ ਚਾਹ ਰਹੇ ਨੇ, ਉੱਥੇ ਜਿਹੜਾ ਫੈਸਲਾ ਹੈ ਸੁਖਬੀਰ ਸਿੰਘ ਬਾਦਲ ਦਾ, ਉਹਦੇ ਉੱਤੇ ਵੀ ਇੱਕ ਕੋਈ ਅਜਿਹੀ ਤਰ੍ਹਾਂ ਦਾ ਫੈਸਲਾ ਦੇਣ ਦੀ ਹੋੜ ਦੇ ਵਿੱਚ ਨੇ ਤਾਂ ਕਿ ਸਾਰੀਆਂ ਧਿਰਾਂ ਤੇ ਸਮੁੱਚਾ Akali Dal ਉਹਦੇ ਫੈਸਲੇ ਉੱਤੇ ਕਿਤੇ ਕੋਈ ਵੱਡਾ ਕਿੰਤੂ ਪਰੰਤੂ ਖੜਾ ਨਾ ਹੋ ਜਾਏ। ਖੈਰ, ਜਥੇਦਾਰਾਂ ਦੀ ਜਿਹੜੀ ਆਪਣੀ ਹੈ ਹੋਂਦ, ਉਹ ਵੀ ਇਸ ਫੈਸਲੇ ਦੇ ਪਿੱਛੇ ਲੁਕੀ ਛਿਪੀ ਹੈ। ਵੇਖਣ ਵਾਲੀ ਗੱਲ ਹੈ ਕਿ ਫੈਸਲਾ ਹੁਣ ਕਦੋਂ ਹੁੰਦਾ ਹੈ, ਕਿਉਂਕਿ ਅੱਜ ਜਿਵੇਂ ਉਹਨਾਂ ਨੇ ਸੰਕੇਤ ਦਿੱਤਾ ਹੈ ਕਿ ਜਲਦੀ ਬੈਠਕ ਸੱਦੀ ਜਾਏਗੀ, ਫੈਸਲਾ ਸੁਖਬੀਰ ਸਿੰਘ ਬਾਦਲ ਵਾਲੇ ਜਿਹੜਾ ਸਾਹਮਣੇ ਆਏਗਾ। ਕਿਸ ਤਰ੍ਹਾਂ ਦਾ ਸਾਹਮਣੇ ਆਉਂਦਾ ਹੈ, ਸਵਾਲ ਫਿਰ ਉਹੀ ਹੈ ਕਿ ਮੈਥਡ ਕਿਹੜਾ ਅਪਣਾਇਆ ਜਾਏਗਾ, ਧਾਰਮਿਕ ਜਾਂ ਸਿਆਸੀ। ਖੈਰ, ਦੂਜੇ ਬੰਨੇ ਭਾਰਤੀ ਜਨਤਾ ਪਾਰਟੀ ਦਾ ਅੱਜ ਇੱਕ ਵਹਿਮ ਨਿਕਲਿਆ ਜਿਮਨੀ ਚੋਣਾਂ ਦਾ, ਜਿਹੜਾ ਅੱਜ ਨਤੀਜੇ ਆਏ ਚਾਰ ਹਲਕਿਆਂ ਦੀਆਂ ਜਿਹੜੀ ਚੋਣਾਂ ਪਈਆਂ ਤੇ ਮੁਕਾਬਲੇ ਦੇ ਵਿੱਚ ਬਰਨਾਲੇ ਤੋਂ ਬਿਨਾਂ ਬਾਕੀ ਬਹੁਤ ਪਛੜ ਕੇ ਰਹੀ ਹੈ ਭਾਰਤੀ ਜਨਤਾ ਪਾਰਟੀ। ਕਿਵੇਂ ਦੇਖਦੇ ਹਾਂ ਕਿ ਗੱਠਜੋੜ ਤੋਂ ਬਿਨਾਂ ਭਾਰਤੀ ਜਨਤਾ ਪਾਰਟੀ ਦੀ Punjab ਦੇ ਵਿੱਚ ਕੋਈ ਕਹਿਣ ਦਾ ਭਾਵ ਕਿ ਸਾਖ ਹਾਲੇ ਨਹੀਂ ਬਣ ਸਕਦੀ? ਕਿਸ ਤਰ੍ਹਾਂ ਦੇ ਅਜਿਹੇ ਸਾਰੇ ਜੇਕਰ ਸਿਆਸੀ ਮੋੜ ਭਾਜਪਾ ਦੇ ਇਰਦ ਗਿਰਦ, ਭਾਜਪਾ ਦਾ ਪੁਰਾਣਾ ਜਿਵੇਂ Akali Dal ਨਾਲ ਸਮਝੌਤਾ ਸੀ, ਜਾਂ ਇਸ ਤੋਂ ਬਾਅਦ ਭਾਜਪਾ ਨੇ ਆਪਣੇ ਦਮ ਉੱਤੇ Punjab ਦੇ ਵਿੱਚ ਜਿਹੜੀ ਸਿਆਸੀ ਧਮਕ ਜਾਂ ਅੱਗੇ ਕਦਮ ਵਧਾਏ, ਉਹਦਾ ਅੱਜ ਜਿਹੜਾ ਨਤੀਜਿਆਂ ਦੇ ਵਿੱਚ ਭਾਜਪਾ ਕਿੱਥੇ ਖੜੀ ਵਿਖਾਈ ਦਿੱਤੀ ਹੈ, ਭਾਜਪਾ ਨੂੰ ਅੱਗੇ ਕਰਨਾ ਕੀ ਚਾਹੀਦਾ ਹੈ, ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ ਭਾਜਪਾ ਲਈ Punjab ਵਾਸਤੇ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, Punjab ਦੇ ਉੱਪਰ ਭਾਰਤੀ ਜਨਤਾ ਪਾਰਟੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਫੋਕਸ ਕੀਤਾ ਹੋਇਆ, ਉਹਨਾਂ ਦਾ ਇਹ ਇਹ ਇੱਕ ਨਜ਼ਰੀਆ ਬਣਦਾ ਜਾ ਰਿਹਾ ਸੀ ਕਿ Akali Dal ਨੂੰ ਪਾਸੇ ਕਰਕੇ ਉਸ ਦੀ ਸਪੇਸ ਭਾਰਤੀ ਜਨਤਾ ਪਾਰਟੀ ਲੈ ਲਵੇ। ਇਸ ਸੰਬੰਧ ਦੇ ਵਿੱਚ ਉਹਨਾਂ ਨੂੰ ਉਦੋਂ ਜ਼ਿਆਦਾ ਹੁਲਾਰਾ ਮਿਲਿਆ ਜਦੋਂ ਦੋ ਹਜ਼ਾਰ ਚੌਵੀ ਦੀਆਂ ਪਾਰਲੀਮਾਨੀ ਚੋਣਾਂ ਦੇ ਵਿੱਚ ਉਹਨਾਂ ਦਾ ਵੋਟ ਬੈਂਕ ਕਾਫੀ ਵਧਿਆ, ਵੋਟ ਗ੍ਰਾਫ ਅੱਗੇ ਵਧ ਗਿਆ ਤੇ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਇੱਥੇ ਇਕੱਲੇ ਤੌਰ ਤੇ ਹੀ ਭਾਰਤੀ ਜਨਤਾ ਪਾਰਟੀ ਆਪਣੀ ਸਰਕਾਰ ਸਥਾਪਿਤ ਕਰ ਲਵੇਗੀ। ਪਰੰਤੂ ਅੱਜ ਜਿਮਨੀ ਚੋਣਾਂ ਨੇ ਅੱਜ ਬਿਲਕੁਲ ਹੀ ਸ਼ੀਸ਼ਾ ਦਿਖਾ ਕੇ ਰੱਖ ਦਿੱਤਾ। ਅੱਜ ਅਜੋਕੇ ਸਮੇਂ ਦੇ ਉਸ ਸਮੇਂ ਦੇ ਵਿੱਚ ਜਦੋਂ ਕਿ ਸ਼੍ਰੋਮਣੀ Akali Dal ਮੈਦਾਨ ਦੇ ਵਿੱਚੋਂ ਬਾਹਰ ਸੀ, ਪਰ ਫਿਰ ਵੀ ਲੋਕਾਂ ਨੇ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਆਪਣਾ ਰਸਤਾ ਦਿਖਾਇਆ, ਉਹਦੇ ਤੋਂ ਪਤਾ ਲੱਗਦਾ ਕਿ Punjab ਦੇ ਵਿੱਚ ਹਾਲ ਦੀ ਘੜੀ ਭਾਰਤੀ ਜਨਤਾ ਪਾਰਟੀ ਦਾ ਇਕੱਲਿਆਂ ਸੱਤਾ ਦੇ ਉੱਪਰ ਕਾਬਜ਼ ਹੋਣ ਦਾ ਕੋਈ ਨਜ਼ਰੀਆ, ਕੋਈ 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 ਦਿਸ਼ਾ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਸੰਕੇਤ ਨਹੀਂ ਲੱਗ ਰਹੇ, ਕਿਉਂਕਿ ਲੋਕਾਂ ਦੇ ਵਿੱਚੋਂ ਉਹਨਾਂ ਨੂੰ ਹਾਲੇ ਉਹਨਾਂ ਪ੍ਰਸਿੱਧੀ ਹਾਸਲ ਨਹੀਂ ਹੋਈ। ਬੇਸ਼ੱਕ ਕੋਈ ਵੀ ਹਲਕਾ ਹੋਵੇ ਜਿੱਥੇ ਕਿ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੇ ਪੂਰਾ ਜ਼ੋਰ ਸ਼ੋਰ ਨਾਲ, ਪੂਰੇ ਦਮਖਮ ਦੇ ਨਾਲ ਹਰ ਸਾਧਨ ਵਰਤਿਆ ਤੇ ਆਪਣੇ ਪੂਰੇ ਪ੍ਰਚਾਰ ਮੁਹਿੰਮ ਨੂੰ ਚਲਾਇਆ, ਪਰੰਤੂ ਫਿਰ ਵੀ ਲੋਕਾਂ ਦੇ ਵਿੱਚੋਂ ਉਸ ਤਰ੍ਹਾਂ ਦਾ ਉਹਨਾਂ ਨੂੰ ਸਮਰਥਨ ਨਹੀਂ ਮਿਲਿਆ, ਕਿਉਂਕਿ ਜੇ ਬਣਦਾ ਤਾਂ ਸ਼੍ਰੋਮਣੀ Akali Dal ਦੇ ਨਾਲ ਉਹਨਾਂ ਦਾ ਜਿਹੜਾ ਪੁਰਾਣਾ ਗੱਠਜੋੜ ਸੀ ਉਸ ਦੇ ਨਾਲ ਹੀ ਇਹ ਇਹਨਾਂ ਦੀ Punjab ਦੇ ਵਿੱਚ ਮੁੜ ਕੇ ਸੱਤਾ ਦੇ ਵਿੱਚ ਆਉਣ ਦੀ ਜੇ ਸੰਭਾਵਨਾ ਬਣਦੀ ਹੈ ਤਾਂ ਸ਼੍ਰੋਮਣੀ Akali Dal ਦੇ ਨਾਲ ਹੀ ਗੱਠਜੋੜ ਹੋ ਸਕਦਾ, ਹੋਰ ਤਾਂ ਕਿਸੇ ਪਾਰਟੀ ਨਾਲ ਇਹਨਾਂ ਦਾ ਸੰਭਾਵਨਾ ਨਹੀਂ ਹੈ। ਪਰ ਪਿਛਲੇ ਸਮੇਂ ਦੇ ਦੌਰਾਨ ਜਿਵੇਂ ਭਾਰਤੀ ਜਨਤਾ ਪਾਰਟੀ ਨੇ ਸ਼੍ਰੋਮਣੀ Akali Dal ਦੇ ਉੱਪਰ ਵੀ ਹਮਲੇ ਕੀਤੇ ਅਤੇ ਆਪਣੇ ਤੌਰ ਤੇ ਇਹਨਾਂ ਨੇ ਬਹੁਤ ਵੱਡੀਆਂ ਸਰਗਰਮੀਆਂ ਵਧਾਈਆਂ ਤੇ ਦੂਸਰੀਆਂ ਪਾਰਟੀਆਂ ਦੇ ਵਿੱਚੋਂ ਵੱਡੇ ਲੀਡਰਾਂ ਨੂੰ ਵੀ ਪਾਰਟੀ ਦੇ ਵਿੱਚ ਸ਼ਾਮਲ ਕੀਤਾ, ਚਾਹੇ ਕਾਂਗਰਸ ਦੇ ਵਿੱਚੋਂ ਸੀ, Akali Dal ਦੇ ਵਿੱਚੋਂ ਵੀ ਤੇ ਹੋਰ ਪਾਰਟੀਆਂ ਦੇ ਵਿੱਚੋਂ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਆਪਣੀ ਤੋੜ ਭੰਨ ਕਰਕੇ ਵੱਡੇ ਵੱਡੇ ਲੀਡਰਾਂ ਨੂੰ ਵੱਡੇ ਵੱਡੇ ਫਾਰਮੂਲੇ ਵੀ ਪੇਸ਼ ਕੀਤੇ, ਪਰੰਤੂ ਉਹਨਾਂ ਨੂੰ ਕੋਈ ਵੀ ਲੀਡਰ ਇਸ ਭਾਰਤੀ ਜਨਤਾ ਪਾਰਟੀ ਦੀ ਬੇੜੀ ਨੂੰ ਅੱਗੇ ਨਹੀਂ ਤਾਰ ਸਕਿਆ। ਉੱਥੇ ਹੀ ਹਲੇ ਮਝਧਾਰ ਦੇ ਵਿੱਚ ਫਸੀ ਹੋਈ ਹੈ Punjab ਦੇ ਵਿੱਚੋਂ। ਇਸ ਸੰਬੰਧ ਦੇ ਵਿੱਚ ਸ਼੍ਰੋਮਣੀ Akali Dal ਦਾ ਜਿਹੜਾ ਹੈਗਾ ਕਿ ਪਿਛਲੀ ਆਪਣੀ ਕਲਹ ਦੇ ਕਾਰਨ, ਆਪਣੇ ਕਲੇਸ਼ ਦੇ ਕਾਰਨ ਉਹ ਚੋਣਾਂ ਦੇ ਵਿੱਚੋਂ ਬਾਹਰ ਸੀ ਤੇ ਫਿਰ ਵੀ ਭਾਰਤੀ ਜਨਤਾ ਪਾਰਟੀ ਨੂੰ ਇਸ ਦਾ ਕੋਈ ਫਾਇਦਾ ਨਹੀਂ ਹੋਇਆ ਤੇ ਆਪਣੇ ਬਿਲਕੁਲ ਹੀ ਉਦੋਂ ਵੀ ਜ਼ਿਆਦਾ ਉਹਨਾਂ ਦਾ ਗ੍ਰਾਫ ਘਟਿਆ, ਜਿਹੜਾ ਕਿ ਪਾਰਲੀਮੈਂਟ ਚੋਣਾਂ ਦੇ ਵਿੱਚ ਉਹਨਾਂ ਨੂੰ ਲੱਗਣ ਲੱਗ ਗਿਆ ਸੀ, ਭੁਲੇਖਾ ਹੋ ਗਿਆ ਸੀ ਵੀ ਭਾਰਤੀ ਜਨਤਾ ਪਾਰਟੀ ਦਾ ਆਧਾਰ ਵੱਧ ਰਿਹਾ ਲੋਕਾਂ ਦੇ ਵਿੱਚ।
ਹੂੰ ਹੂੰ
ਇਸ ਤਰ੍ਹਾਂ ਦੀ ਕੋਈ ਸੰਭਾਵਨਾ ਹਾਲ ਦੀ ਘੜੀ ਨਹੀਂ ਲੱਗਦੀ ਇਹਨਾਂ ਚੋਣਾਂ ਦੇ ਨਤੀਜਿਆਂ ਜੀ।
ਹੂੰ ਕਹਿੰਦਾ ਭਾਵ ਕਿ ਭਾਜਪਾ ਦਾ ਅਕਾਲੀਆਂ ਬਿਨਾਂ ਗੁਜ਼ਾਰਾ ਨਹੀਂ, ਭਾਵੇਂ ਕਿ ਚਾਰੇ ਜਿਮਨੀ ਚੋਣ ਪਿੜ ਦੇ ਵਿੱਚ ਭਾਜਪਾ ਨੇ ਆਪਣੇ ਉਮੀਦਵਾਰ ਉਤਾਰੇ, ਜਿੱਥੋਂ ਮਰਜ਼ੀ ਉਹ ਉਮੀਦਵਾਰ ਉਹਨਾਂ ਨੇ ਲੱਭੇ। ਇੱਕ ਤਾਜ਼ਾ ਤਰੀਨ ਜਿਹੜਾ ਚੱਬੇਵਾਲ ਤੋਂ ਤਾਂ Akali Dal ਦਾ ਉਮੀਦਵਾਰ ਮੈਦਾਨ ਦੇ ਵਿੱਚ ਭਾਜਪਾ ਨੇ ਉਤਾਰਿਆ। ਕਈ ਤਰ੍ਹਾਂ ਦੇ ਮੈਥਡ ਵੀ ਭਾਜਪਾ ਨੇ ਅਪਣਾਏ, ਵੱਡੇ ਆਗੂ ਵੀ ਜਾਣੀ ਕਿ ਇਸ ਚੋਣ ਪਿੜ ਦੇ ਵਿੱਚ ਝੋਕੇ, ਜਿਨ੍ਹਾਂ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ, ਕੇਵਲ ਸਿੰਘ ਢਿੱਲੋਂ ਸਨ। ਪਰ ਫਿਰ ਵੀ ਜਿਹੜਾ ਭਾਜਪਾ ਉਸ ਕਦਰ ਜਾਣੀ ਕਿ ਆਪਣੀ ਸਾਖ ਆਪਣੇ ਤੌਰ ਤੇ ਬਣਾਉਣ ਦੇ ਵਿੱਚ ਅਸਫਲ ਰਹੀ ਹੈ। ਜਿਹੜਾ ਮਾਣ ਤਾਣ ਲੋਕ ਸਭਾ ਚੋਣਾਂ ਦਾ ਵੇਲੇ ਜਿਹੜਾ ਅੰਕੜਾ ਵੋਟ ਫੀਸਦੀ ਦਾ ਆਇਆ ਸੀ, ਉਹ ਹੁਣ ਇੱਕ ਵਾਰ ਫੇਰ ਮਨਫੀ ਹੋ ਗਿਆ, ਢਿੱਲਾ ਪੈ ਗਿਆ, ਲਿਫ ਗਿਆ ਕਹਿਣ ਦਾ ਭਾਵ। ਖੈਰ, ਹੁਣ ਅੱਗੇ ਵੇਖਣਾ ਹੈ ਕਿ ਜਿਹੜੀ ਭਾਰਤੀ ਜਨਤਾ ਪਾਰਟੀ Punjab ਪ੍ਰਤੀ ਅਗਲੀ ਉਹ ਰਣਨੀਤੀ ਕੀ ਤੈਅ ਕਰਦੀ ਹੈ, ਪਰੰਤੂ ਇਹ ਜ਼ਰੂਰ ਅੱਜ ਸਾਫ਼ ਹੋ ਗਿਆ ਕਿ ਉਹਨਾਂ ਨੂੰ ਆਪਣੀ ਰਣਨੀਤੀ 'ਚ ਤਬਦੀਲੀ ਜ਼ਰੂਰ ਕਰਨੀ ਪੈਣੀ ਹੈ। ਜਿਹੜੇ ਹੁਣ ਤੱਕ ਉਹਨਾਂ ਨੇ ਮੈਥਡ ਅਪਣਾਏ ਸੀ ਕਿ ਵੱਡੇ ਵੱਡੇ ਜਾਣੀ ਕਿ ਸਿੱਖ ਆਗੂਆਂ ਨੂੰ ਭਾਜਪਾ ਦੇ ਵਿੱਚ ਸ਼ਾਮਲ ਕਰਕੇ Punjab ਦੇ ਵਿੱਚ ਜਾਤ ਪਾਤ ਵਰਗੀਕਰਨ ਦਾ ਕੋਈ ਅੱਗੇ ਜਿਹੜਾ ਵਿਉਰਾ ਵਧਾ ਕੇ ਵੋਟ ਬੈਂਕ ਨੂੰ ਕਿਤੇ ਨਾ ਕਿਤੇ ਭਾਜਪਾ ਦੇ ਖੇਮੇ ਵੱਲ ਕਰਕੇ ਅੱਗੇ ਵਧਿਆ ਜਾਵੇ। ਪਰੰਤੂ ਜਿਮਨੀ ਚੋਣ ਪਿੜ ਨੇ ਜਿਹੜੇ ਅਜਿਹੇ ਜਿਹੜੀ ਹੈ ਅਜਮਾਇਸ਼ ਜਿਹੜੀ ਭਾਜਪਾ ਦੀ, ਉਹਨੂੰ ਇੱਕ ਵਾਰ ਖੁੰਢਾ ਕਰ ਦਿੱਤਾ ਹੈ। ਦੁਬਾਰਾ ਸੋਚਣ ਲਈ ਭਾਜਪਾ ਹੁਣ ਮਜਬੂਰ ਹੋਏਗੀ Punjab ਪ੍ਰਤੀ। ਵੇਖਣ ਵਾਲੀ ਗੱਲ ਹੈ ਕਿ ਜਿਹੜਾ Punjab ਦੇ ਵਿੱਚ ਕਦੇ ਜਿਹੜਾ ਗੱਠਜੋੜ Akali Dal ਨਾਲ ਸੀ, ਅਗਲੇ ਸਮੇਂ ਭਾਜਪਾ ਗੱਠਜੋੜ ਵੱਲ ਜੇਕਰ ਵੱਧਦੀ ਹੈ ਤਾਂ ਉਹਨੂੰ ਕਿਹੜੀ ਧਿਰ ਕਿਹੜੀ ਧਿਰ ਉਹਦੇ ਲਈ ਸਹੀ ਰਹੇਗੀ, ਕਿਹਨੂੰ ਅਪਣਾਏਗੀ। ਫਿਲਹਾਲ Akali Dal ਕਈ ਗੁੱਟਾਂ 'ਚ ਵੰਡਿਆ ਹੋਇਆ ਹੈ। Akali Dal ਦੀ ਆਪਣੀ ਜਿਹੜੀ ਉਹ ਤਕਦੀਰ ਉਹ ਹਾਲੇ ਅਸਾਵੇਂ ਮੋੜ ਉੱਤੇ ਲੜਖੜਾਈ ਹੋਈ ਹੈ। ਫਿਰ ਉਹ ਗੱਲ ਕਿ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਸ਼ੁਰੂਆਤ ਦੇ ਦੌਰ ਦੇ ਵਿੱਚ ਡਾਕਟਰ ਸਾਹਿਬ ਜ਼ਿਕਰ ਕੀਤਾ ਸੀ ਕਿ ਸੁਖਬੀਰ ਸਿੰਘ ਬਾਦਲ ਸੰਬੰਧੀ ਜਿਹੜਾ ਫੈਸਲਾ, ਕਿਉਂਕਿ ਤਨਖਾਹੀਆ ਕਰਾਰ ਨੇ, ਇਸ ਤੋਂ ਅਗਲਾ ਫੈਸਲਾ ਉਹ ਸਿੰਘ ਸਾਹਿਬਾਨ ਵੱਲੋਂ ਅੱਜ ਜਿਹੜਾ ਸੰਕੇਤ ਦਿੱਤਾ ਗਿਆ ਕਿ ਜਲਦੀ ਹੋਣ ਵਾਲਾ ਹੈ। ਕਹਿਣ ਦਾ ਭਾਵ ਕਿ ਫਿਰ ਜਲਦੀ ਜਿਹੜੀ ਪੰਜ ਸਿੰਘ ਸਾਹਿਬਾਨ ਦੀ ਇਕੱਤਰਤਾ ਹੋਏਗੀ, ਉਹਦੇ ਵਿੱਚ ਕਿਸ ਤਰ੍ਹਾਂ ਦਾ ਫੈਸਲਾ ਲਿਆ ਜਾਂਦਾ ਹੈ। ਸਵਾਲ ਫਿਰ ਉੱਥੇ ਆਣ ਕੇ ਖੜਦਾ ਹੈ ਕਿ ਮੈਥਡ ਜਥੇਦਾਰਾਂ ਵੱਲੋਂ ਕਿਹੜਾ ਅਪਣਾਇਆ ਜਾਏਗਾ, ਧਾਰਮਿਕ ਜਾਂ ਸਿਆਸੀ। ਖੈਰ ਉਹ ਹਾਲੇ ਭੇਦ ਬਣਿਆ ਹੋਇਆ। ਡਾਕਟਰ ਸਾਹਿਬ, ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਹੀ ਵਿਸ਼ਰਾਮ ਦਈਏ। ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ।
ਬਹੁਤ ਸ਼ੁਕਰੀਆ ਜੀ।
ਸੋ ਡਾਕਟਰ ਸਾਹਿਬ, ਚੈਨਲ e-Mission Punjabi ਲਈ ਤੁਸੀਂ ਵਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
e-Mission Punjabi.